ਉਸ ਤੋਂ ਬਾਅਦ ਦੋ ਐਫ ਆਈ ਆਰ ਹੋਣ ਤੋਂ ਬਾਅਦ ਬਾਬਾ ਜੇਲ੍ਹ 'ਚ ਬੈਠਾ ਹੈ। ਉਸ ਤੋਂ ਬਾਅਦ ਹੁਣ ਕਾਨਫਰੰਸ ਕਰਨ ਦਾ ਮਤਲਬ ਕੀ ਹੈ?
ਮਤਲਬ ਇਹ ਆ ਵੀ ਜਿਹੜਾ ਪਹਿਲੋਂ ਕੇਸ ਹੋਇਆ ਨਾ, ਉਹਦੇ 'ਚ ਚੰਗੀ ਤਰ੍ਹਾਂ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਹਾਂਜੀ।
ਜਿਹੜੀ ਕੁੜੀ ਨੇ ਬਿਆਨ ਦਿੱਤੇ ਸੀ ਉਹਦੇ ਤੋਂ ਬਿਆਨ ਮੁਕਰਾ ਲਏ।
ਹੂੰ।
ਜਿਹਨਾਂ ਨੇ ਬਾਬਾ ਫੜ ਕੇ ਦਿੱਤਾ, ਦੱਸਿਆ ਵੀ ਬਲਾਤਕਾਰੀ ਆ, ਤੇ ਉਹਨਾਂ ਨੂੰ ਪਰਚੇ ਪਾ ਕੇ ਅੰਦਰ ਕਰਨ ਦੀਆਂ ਧਮਕੀਆਂ ਪੁਲਿਸ ਦੇ ਰਹੀ ਆ।
ਹੁਣ ਤੱਕ ਬਾਬੇ ਦੇ ਖਿਲਾਫ ਕਿੰਨੀ ਕੁੜੀਆਂ ਸਾਹਮਣੇ ਆ ਗਈਆਂ ਨੇ ਕਿ ਇਹਨਾਂ ਨੇ ਡੇਰੇ ਦੇ ਵਿੱਚ ਇਹ ਕੁਛ ਕੀਤਾ ਮੇਰੇ ਨਾਲ ਜਾਂ ਕਿ ਕੋਈ?
ਬਹੁਤਾ ਪਹਿਲਾਂ ਛੇ ਸੀ, ਹੁਣ ਦੋ ਪਰਿਵਾਰਾਂ ਦੇ ਰਾਤ ਫੋਨ ਆਏ ਆ ਤੇ ਉਹ ਕਹਿੰਦੇ ਵੀ ਸਾਡੀ ਕੇਅਰ ਕਰੋਗੇ ਤਾਂ ਅਸੀਂ ਬਿਆਨ ਦੇ ਦਿੰਦੇ ਆ। ਉਹ ਮੈਂ ਕਿਹਾ ਮੇਰੀ ਤਾਂ ਆਪਦੀ ਹੁਣ ਜਾਨ ਨੂੰ ਖਤਰਾ ਵੀ ਮੈਂ ਜਿਹੜਾ ਆਹ ਮੋਗੇ ਵਾਲਾ ਕੇਸ ਹੀ ਸਾਂਭ ਗਿਆ ਤੇ ਬਾਬੇ ਨੂੰ ਮੈਂ ਪੱਚੀ ਵੀਹ ਪੱਚੀ ਸਾਲ ਦੀ ਤਾਂ ਸਜ਼ਾ ਦਵਾ ਦੂੰਗਾ।
ਹੂੰ। ਕਿ ਬਾਬਾ ਬਿਗ ਬ੍ਰਦਰ ਫਿਲਮ ਵਾਂਗੂ, ਸਨੀ ਦਿਓਲ ਵਾਂਗੂ ਪੰਜ ਚਾਰ ਆਪਣੇ ਨਾਲ ਚੇਲੇ ਲੈ ਕੇ ਜਾਂਦਾ ਹੈ, ਜਿਹਨੂੰ ਦੇਖਦਾ ਉਸ ਨੂੰ ਕੁੱਟ ਦਿੰਦਾ ਹੈ। ਭਾਵੇਂ ਪ੍ਰੋਡਿਊਸਰ ਦੀ ਗੱਲ ਕਰੀਏ ਜਾਂ ਫਿਰ ਇਸ ਤਰੀਕੇ ਨਾਲ ਰਜਿੰਦਰ ਸਿੰਘ ਚਰਨਘਾਟ ਵਾਲਾ ਹੋਵੇ, ਆਪੇ ਫੈਸਲੇ, ਆਪੇ ਅਦਾਲਤ, ਆਪੇ ਵਕੀਲ, ਸਭ ਕੁਝ ਆਪੇ ਕਰਦਾ ਹੈ। ਕਿ ਨਾ ਇਹਨੂੰ ਕਾਨੂੰਨ ਤੇ ਵਿਸ਼ਵਾਸ ਹੈ, ਨਾ ਅਕਾਲ ਤਖਤ ਤੇ ਵਿਸ਼ਵਾਸ ਹੈ, ਨਾ ਸਿੱਖ ਜਥੇਬੰਦੀਆਂ ਤੇ ਵਿਸ਼ਵਾਸ ਹੈ।
ਤੇ ਅਸੀਂ ਫਿਰ ਜੇ ਮੌਕੇ ਦੀਆਂ ਸਰਕਾਰਾਂ ਦੇ ਐਕਸ਼ਨ ਨੂੰ ਉਡੀਕ ਗਏ ਤੇ ਫਿਰ ਸਾਨੂੰ ਸਿੱਖ ਕਿਹਨੇ ਕਹਿਣਾ?
ਜਿਨ੍ਹਾਂ ਕੁੜੀਆਂ ਪਿੱਛੇ ਤੁਸੀਂ ਮੁੱਦਾ ਚੁੱਕ ਰਹੇ ਹੋ, ਦੱਸਿਆ ਜਾ ਰਿਹਾ ਕਿ ਉਹ ਤਾਂ ਕੁੜੀਆਂ ਹੀ ਮੁੱਕਰ ਰਹੀਆਂ ਨੇ। ਦੂਜੇ ਪਾਸੇ ਉਹਦਾ ਭਰਾ ਸਰੇਆਮ ਕਹਿ ਰਿਹਾ ਕਿ ਮੇਰੀ ਭੈਣ ਆਪਣੀ ਮਰਜ਼ੀ ਨਾਲ ਗਿਆ, ਅੰਮ੍ਰਿਤਪਾਲ ਮਹਿਰੋਂ ਨੂੰ ਕੀ?
ਉਹ ਉਸੇ ਕੁੜੀ ਦੇ ਆਧਾਰ ਤੇ ਹੀ ਹੁਣ ਪਰਚਾ ਦਰਜ ਹੋਇਆ ਨਾ, ਆਪਦੀ ਮਰਜ਼ੀ ਨਾਲ ਕੁੜੀ ਨੇ ਪਰਚਾ ਦਰਜ ਕਰਾਇਆ।
ਹੂੰ। ਤਾਂ ਤੁਸੀਂ ਮੱਥਾ ਲਾਉਂਦੇ ਹੋ ਵੱਡੇ ਵੱਡੀ ਧਿਰਾਂ ਦੇ ਨਾਲ, ਭਾਵੇਂ ਕਦੇ ਤੁਸੀਂ ਦਿੱਲੀ ਪਹੁੰਚਦੇ ਹੋ, ਕਦੇ ਕਲਕੱਤੇ ਪਹੁੰਚਦੇ ਹੋ, ਕਦੇ ਤੁਸੀਂ ਇਸ ਡੇਰੇ ਦੇ ਨਾਲ ਤੁਸੀਂ ਮੱਥਾ ਲਾਇਆ, ਤੁਹਾਨੂੰ ਇਹ ਨਹੀਂ ਲੱਗਦਾ ਕਿ ਪਿੱਛੇ ਮੇਰੇ ਕੋਈ ਇੰਨੀ ਸਪੋਰਟ ਨਹੀਂ ਹੈ, ਪਿੱਛੇ ਕੋਈ ਮੇਰੇ ਨਾਲ ਖੜਿਆ ਨਹੀਂ? ਬੀਤੇ ਦਿਨਾਂ ਤੋਂ ਡੇਰੇ ਨੂੰ ਲੈ ਕੇ ਲਗਾਤਾਰ ਸੋਸ਼ਲ ਮੀਡੀਆ ਉੱਤੇ ਸਰਗਰਮੀ ਛਾਈ ਹੋਈ ਹੈ, ਜਿਸ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ। ਬਾਬਾ ਬਲਜਿੰਦਰ ਸਿੰਘ ਚਰਨਘਾਟ ਵਾਲੇ ਦੇ ਉੱਤੇ ਵੱਡੇ ਇਲਜ਼ਾਮ ਲੱਗੇ ਨੇ ਕਿ ਉਹਨਾਂ ਨੇ ਕੁੜੀਆਂ ਦਾ ਰੇਪ ਕੀਤਾ ਹੈ, ਦੂਜੇ ਪਾਸੇ ਉਹਨਾਂ ਉੱਤੇ ਪਰਚਾ ਵੀ ਹੋਇਆ। ਤੇ ਇਸ ਨੂੰ ਲੈ ਕੇ ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਹੁਣ ਇੱਕ ਵੱਡੀ ਕਾਨਫਰੰਸ ਜਿਹੜੀ ਮੋਹਾਲੀ ਦੇ ਵਿੱਚ ਕੀਤੀ ਹੈ, ਪਰ ਅੱਗੇ ਕੀ ਸਾਹਮਣੇ ਨਿਕਲ ਕੇ ਆ ਰਿਹਾ, ਦੱਸਿਆ ਜਾ ਇੱਕ ਹੋਰ ਐਫ ਆਈ ਆਰ ਜਿਹੜੀ ਬਾਬੇ ਦੇ ਉੱਤੇ ਹੋਈ ਹੈ, ਪਰ ਉਹ ਮੋਗੇ ਦੇ ਵਿੱਚ ਹੋਈ ਹੈ। ਇਹ ਪੂਰੀ ਗੱਲਬਾਤ ਕਰਨ ਲਈ ਸਾਡੇ ਨਾਲ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਡੇ ਨਾਲ ਨੇ। ਬਾਬਾ ਜੀ, ਵਾਹਿਗੁਰੂ ਜੀ ਖਾਲਸਾ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ।
ਐਫ ਆਈ ਆਰ ਦੋ ਹੋ ਗਈਆਂ ਬਾਬੇ ਦੇ ਖਿਲਾਫ। ਤੁਸੀਂ ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਬਹੁਤ ਕੁਝ ਦਿਖਾਤਾ, ਕੁੜੀ ਵੀ ਸਾਹਮਣੇ ਲਿਆਏ, ਸਾਹਮਣੇ ਦਿਖਾ ਦਿੱਤਾ ਕਿ ਬਾਬਾ ਕਿਵੇਂ ਭੋਰੇ ਦੇ ਵਿੱਚ ਕੀ ਕਰ ਰਿਹਾ ਹੈ। ਪਰ ਉਸ ਤੋਂ ਬਾਅਦ ਦੋ ਐਫ ਆਈ ਆਰ ਹੋਣ ਤੋਂ ਬਾਅਦ ਬਾਬਾ ਜੇਲ੍ਹ 'ਚ ਬੈਠਾ ਹੈ। ਉਸ ਤੋਂ ਬਾਅਦ ਹੁਣ ਕਾਨਫਰੰਸ ਕਰਨ ਦਾ ਮਤਲਬ ਕੀ ਹੈ?
ਮਤਲਬ ਇਹ ਆ ਵੀ ਜਿਹੜਾ ਪਹਿਲੋਂ ਕੇਸ ਹੋਇਆ ਨਾ, ਉਹਦੇ 'ਚ ਚੰਗੀ ਤਰ੍ਹਾਂ ਇਹਨਾਂ ਨੇ ਕਾਰਵਾਈ ਨਹੀਂ ਕੀਤੀ।
ਹਾਂਜੀ।
ਜਿਹੜੀ ਕੁੜੀ ਨੇ ਬਿਆਨ ਦਿੱਤੇ ਸੀ ਉਹਦੇ ਤੋਂ ਬਿਆਨ ਮੁਕਰਾ ਲਏ।
ਹੂੰ।
ਜਿਹਨਾਂ ਨੇ ਬਾਬਾ ਫੜ ਕੇ ਦਿੱਤਾ, ਦੱਸਿਆ ਵੀ ਬਲਾਤਕਾਰੀ ਆ, ਤੇ ਉਹਨਾਂ ਨੂੰ ਪਰਚੇ ਪਾ ਕੇ ਅੰਦਰ ਕਰਨ ਦੀਆਂ ਧਮਕੀਆਂ ਪੁਲਿਸ ਦੇ ਰਹੀ ਆ।
ਹੂੰ।
ਤੇ ਫਿਰ ਇਸ ਗੱਲ ਨੂੰ ਤਾਂ ਅਸੀਂ ਆਪਦੇ ਅੰਦਰ ਰੱਖ ਨਹੀਂ ਸਕਦੇ, ਲੋਕਾਂ ਤੱਕ ਦੱਸਣਾ ਪਊਗਾ ਨਾ ਵੀ ਇਸ ਸੰਸਾਰ ਦੇ ਵਿੱਚ ਜਿਨ੍ਹਾਂ ਤੋਂ ਇਨਸਾਫ ਦੀ ਮੰਗ ਕਰ ਰਹੇ ਹਾਂ, ਉਹਨਾਂ ਲਈ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰਤਾ ਵੀ ਕੋਈ ਮਾਇਨੇ ਨਹੀਂ ਰੱਖਦੀ, ਕਿਸੇ ਧੀ ਦੀ ਇੱਜ਼ਤ ਵੀ ਮਾਇਨੇ ਨਹੀਂ ਰੱਖਦੀ।
ਹੁਣ ਤੱਕ ਬਾਬੇ ਦੇ ਖਿਲਾਫ ਕਿੰਨੀ ਕੁੜੀਆਂ ਸਾਹਮਣੇ ਆ ਗਈਆਂ ਨੇ ਕਿ ਇਹਨਾਂ ਨੇ ਡੇਰੇ ਦੇ ਵਿੱਚ ਇਹ ਕੁਛ ਕੀਤਾ ਮੇਰੇ ਨਾਲ ਜਾਂ ਕਿ ਕੋਈ ਪੈਸਿਆਂ ਲੈਣ ਦੇਣ ਨੂੰ ਲੈ ਕੇ ਕਿੰਨੀਆਂ ਕੁੜੀਆਂ ਸਾਹਮਣੇ ਤੁਹਾਡੇ ਆਈਆਂ ਨੇ, ਕਿੰਨੇ ਦੇ ਫੋਨ ਕਾਲਸ, ਕਿੰਨੇ ਵੀਡੀਓ ਤੁਹਾਡੇ ਕੋਲ ਪਹੁੰਚੇ ਨੇ?
ਮੇਰਾ ਫੋਨ ਬਹੁਤਾ ਬੰਦ ਰਹਿੰਦਾ, ਪਹਿਲਾਂ ਇੱਕ ਫੋਨ ਸੀ ਉਹ ਡਿੱਗ ਪਿਆ।
ਹਾਂਜੀ।
ਤੇ ਬਹੁਤਾ ਪਹਿਲਾਂ ਛੇ ਸੀ, ਹੁਣ ਦੋ ਪਰਿਵਾਰਾਂ ਦੇ ਰਾਤ ਫੋਨ ਆਏ ਆ ਤੇ ਉਹ ਕਹਿੰਦੇ ਵੀ ਸਾਡੀ ਕੇਅਰ ਕਰੋਗੇ ਤਾਂ ਅਸੀਂ ਬਿਆਨ ਦੇ ਦਿੰਦੇ ਹਾਂ। ਉਹ ਮੈਂ ਕਿਹਾ ਮੇਰੀ ਤਾਂ ਆਪਦੀ ਹੁਣ ਜਾਨ ਨੂੰ ਖਤਰਾ, ਵੀ ਮੈਂ ਜਿਹੜਾ ਆਹ ਮੋਗੇ ਵਾਲਾ ਕੇਸ ਹੀ ਸਾਂਭ ਗਿਆ ਤੇ ਬਾਬੇ ਨੂੰ ਮੈਂ ਪੱਚੀ ਵੀਹ ਪੱਚੀ ਸਾਲ ਦੀ ਤਾਂ ਸਜ਼ਾ ਦਵਾ ਦੂੰਗਾ, ਤੇ ਤੁਸੀਂ ਕੋਈ ਨਾ ਹਜੇ ਜੇ ਲੋੜ ਪਈ ਤਾਂ ਭਾਈ ਤੁਹਾਡੀ ਸੁਣੀ ਲਈ ਜਾਊਗੀ।
ਹੂੰ ਹੂੰ
ਜੇ ਤੁਸੀਂ ਸਾਡੇ ਤੋਂ ਸਿਕਿਉਰਿਟੀ ਸਿੱਖਾਂ ਤੋਂ ਭਾਲਦੇ ਆ, ਫਿਰ ਜਗਰਾਉਂ ਦੇ ਵਿੱਚ ਧਰਨਾ ਲਾ ਕੇ ਬਾਬੇ ਤੇ ਪਰਚਾ ਤੁਸੀਂ ਕਰਾਓ, ਤੁਹਾਡੀ ਰਾਖੀ ਕਰਨੀ ਸਾਡੀ ਜ਼ਿੰਮੇਵਾਰੀ। ਜੇ ਤੁਸੀਂ ਕਹੋਗੇ ਮੈਂ ਤੁਹਾਡੇ ਨਾਲ ਬਹਿ ਕੇ ਗੱਲਬਾਤ ਕਰਾਂ ਤਾਂ ਇੱਕ ਡੀਲ ਜਿਹੀ ਹੋਊਗੀ, ਹੋ ਸਕਦਾ ਮੈਂ ਉਹਦੇ 'ਚ ਫਸ ਜਾਵਾਂ।
ਹੂੰ
ਮੈਂ ਕਿਸੇ ਡੀਲ 'ਚ ਨਹੀਂ ਆਉਣਾ ਚਾਹੁੰਦਾ। ਜੇ ਤੁਹਾਡੇ ਘਰ ਦੀ ਇੱਜ਼ਤ ਦਾ ਗ- ਸਵਾਲ ਹੈ ਤੇ ਫਿਰ ਤੁਸੀਂ ਨੰਗੇ ਚੱਟੇ ਹੋ ਕੇ ਚੱਲੇ ਸਾਹਮਣੇ ਆਓ।
ਹੂੰ ਅੱਛਾ, ਜਗਰਾਉਂ ਦੇ ਵਿੱਚ ਬਾਬੇ ਜੀ ਦਾ ਡੇਰਾ, ਦੂਜੇ ਪਾਸੇ ਮੋਗੇ ਦੇ ਵਿੱਚ ਹੁਣ ਐਫ ਆਈ ਆਰ ਹੁੰਦੀ ਹੈ, ਇਹਦਾ ਇਹਦਾ ਕਿਵੇਂ ਦੇਖਦੇ ਹੋ ਕਿ ਮਾਮਲਾ ਕਿਵੇਂ ਹੈ ਕਿ ਜਗਰਾਉਂ ਦੇ ਵਿੱਚ ਹੋਣੀ ਚਾਹੀਦੀ ਸੀ, ਹੋ ਰਹੀ ਹੈ ਮੋਗੇ ਦੇ ਵਿੱਚ?
ਨਹੀਂ, ਇੱਦਾਂ ਹੁੰਦਾ ਵੀ ਜਿੱਥੇ ਰੇਪ ਹੋ ਜੇ ਨਾ, ਉੱਥੇ ਹੀ ਐਫ ਆਈ ਆਰ ਹੁੰਦੀ ਆ।
ਹੂੰ ਹੂੰ
ਬੰਦਾ ਕਿੱਥੋਂ ਦਾ ਮਾਇਨੇ ਨਹੀਂ ਰੱਖਦਾ ਹੁੰਦਾ।
ਹੂੰ
ਅਸਲ ਦੇ ਵਿੱਚ ਬਾਬਾ ਜਗਰਾਉਂ ਤੋਂ ਲੈ ਕੇ ਮੋਗੇ ਲਿਆਇਆ ਸੀ ਤੇ ਮੋਗੇ ਕਿੰਗਡਮ ਹੋਟਲ ਇੱਕ ਬੁੱਗੀਪੁਰਾ ਚੌਂਕ 'ਚ ਪੈਂਦਾ, ਉਹਦੇ ਇੱਕ ਸੌ ਛੇ ਨੰਬਰ ਕਮਰੇ ਦੇ ਵਿੱਚ ਲੈਫਟ ਰਾਹੀਂ ਤਾਂ ਚੜ੍ਹ ਕੇ ਸੱਜੇ ਹੱਥ ਇੱਕ ਸੌ ਛੇ ਨੰਬਰ ਕਮਰਾ ਆਉਂਦਾ ਬਾਲਕੋਨੀ ਦੇ ਸਾਹਮਣੇ, ਉੱਥੇ ਰੇਪ ਹੋਇਆ ਸੀਗਾ ਪੰਜ ਛੇ ਤਰੀਕ ਪੰਜਵੇਂ ਮਹੀਨੇ ਦੀ ਦੁਪਹਿਰੇ ਡੇਢ ਤੋਂ ਲੈ ਕੇ ਚਾਰ ਪੰਜ ਵਜੇ ਤੱਕ।
ਹਾਂਜੀ। ਹੂੰ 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 ਅੱਛਾ, ਇੱਕ ਬਹੁਤ ਲੋਕਾਂ 'ਚ ਚਰਚਾ ਹੈ ਕਮੈ- ਤੁਹਾਡੇ ਬਾਰੇ ਕਿ ਬਾਬਾ ਬਿਗ ਬ੍ਰਦਰ ਫਿਲਮ ਵਾਂਗੂ, ਸਨੀ ਦਿਓਲ ਵਾਂਗੂ ਪੰਜ ਚਾਰ ਆਪਣੇ ਨਾਲ ਚੇਲੇ ਲੈ ਕੇ ਜਾਂਦਾ ਹੈ, ਜਿਹਨੂੰ ਦੇਖਦਾ ਉਸ ਨੂੰ ਕੁੱਟ ਦਿੰਦਾ ਹੈ। ਭਾਵੇਂ ਪ੍ਰੋਡਿਊਸਰ ਦੀ ਗੱਲ ਕਰੀਏ ਜਾਂ ਫਿਰ ਇਸ ਤਰੀਕੇ ਨਾਲ ਬਲਜਿੰਦਰ ਸਿੰਘ ਚਰਨਘਾਟ ਵਾਲਾ ਹੋਵੇ, ਆਪੇ ਜਾ ਕੇ ਆਪੇ ਫੈਸਲੇ, ਆਪੇ ਅਦਾਲਤ, ਆਪੇ ਵਕੀਲ, ਸਭ ਕੁਝ ਆਪੇ ਕਰਦਾ ਹੈ। ਕਿ ਨਾ ਇਹਨੂੰ ਕਾਨੂੰਨ ਤੇ ਵਿਸ਼ਵਾਸ ਹੈ, ਨਾ ਅਕਾਲ ਤਖਤ ਤੇ ਵਿਸ਼ਵਾਸ ਹੈ, ਨਾ ਸਿੱਖ ਜਥੇਬੰਦੀਆਂ ਤੇ ਵਿਸ਼ਵਾਸ ਹੈ, ਕਿ ਆਪਣੀ ਮਰਜ਼ੀ ਨਾਲ ਸਾਰਾ ਕੁਝ ਕਰ। ਹੂੰ
ਅਸਲ ਦੇ ਵਿੱਚ ਗੱਲਬਾਤ ਇਉਂ ਹੁੰਦੀ ਹੈ ਵੀ ਗੱਲਬਾਤ ਆਪਣੇ ਪਹਿਰਾਵੇ 'ਤੇ, ਆਪਣੇ ਸਿਧਾਂਤਾਂ 'ਤੇ ਹੁੰਦੀ ਹੈ।
ਹੂੰ
ਜੇ ਤੁਸੀਂ ਪੈਂਟ ਸ਼ਰਟ ਪਾਈ ਹੈ, ਤੁਸੀਂ ਉੱਦਾਂ ਵਿਚਰੋਗੇ।
ਹੂੰ
ਜੇ ਸਾਡੇ ਬਾਣਾ ਪਾਇਆ ਤੇ ਅਸੀਂ ਉਹਦਾ ਮੁੱਲ ਤਾਰਾਂਗੇ। ਅਕਸਰ ਬਾਣੇ ਦਾ ਮੁੱਲ ਕੋਈ ਨਹੀਂ ਹੈ, ਪਰ ਇਹਦੇ ਐਕਸ਼ਨ ਤਾਂ ਹੈ ਨਾ।
ਹੂੰ ਹੂੰ ਹੂੰ
ਚਮਕੌਰ ਦੀ ਗੜ੍ਹੀ 'ਚ ਲੜਨ ਵਾਲੇ ਆ, ਸਰਹੰਦ ਦੀਆਂ ਨੀਹਾਂ 'ਚ ਚਿਣੇ ਜਾਣ ਵਾਲੇ ਆ, ਤੱਤੀ ਤਵੀ 'ਤੇ ਬਹਿਣ ਵਾਲਿਆਂ ਦੇ ਵੰਸ਼ ਆ, ਅਸੀਂ ਆਰਿਆਂ ਨਾਲ ਚੀਰੇ ਜਾਣ ਵਾਲਿਆਂ ਦੇ ਗਾਂਹ ਉਹਨਾਂ ਦੇ ਵਿੱਚੋਂ ਸਿੱਖ ਆ। ਅਤੇ ਅਸੀਂ ਫਿਰ ਜੇ ਮੌਕੇ ਦੀਆਂ ਸਰਕਾਰਾਂ ਦੇ ਐਕਸ਼ਨ ਨੂੰ ਉਡੀਕ ਗਏ ਤੇ ਫਿਰ ਸਾਨੂੰ ਸਿੱਖ ਕਿਹਨੇ ਕਹਿਣਾ?
ਹੂੰ ਹੂੰ ਪਰ ਦੂਜੇ ਪਾਸੇ ਇਹ ਵੀ ਕਿਹਾ ਜਾ ਰਿਹਾ ਕਿ ਕਦੇ ਅੰਮ੍ਰਿਤਪਾਲ ਸਿੰਘ ਮਹਿਰੋਂ ਅਕਾਲ ਤਖਤ ਸਾਹਿਬ ਕੋਲ ਨਹੀਂ ਗਿਆ, ਜਥੇਦਾਰ ਕੋਲ ਨਹੀਂ ਗਿਆ, ਐਸਜੀਪੀਸੀ ਕੋਲ ਨਹੀਂ ਗਿਆ, ਕਾਨੂੰਨ ਨੂੰ ਲੈ ਕੇ ਮਾਨਯੋਗ ਹਾਈ ਕੋਰਟ ਦੇ ਵਿੱਚ ਨਹੀਂ ਗਿਆ। ਅਗਰ ਕੋਈ ਨਹੀਂ ਕਾਰਵਾਈ ਹੋ ਰਹੀ, ਪੁਲਿਸ ਮੰਨ ਲਓ ਕੋਈ ਅ, ਅਫਸਰ ਠੀਕ ਨਹੀਂ ਚੱਲ ਰਹੇ, ਉਹਨਾਂ ਦੇ ਖਿਲਾਫ ਮਾਨਯੋਗ ਹਾਈ ਕੋਰਟ ਉੱਤੇ ਪਹੁੰਚੋ ਤੁਸੀਂ।
ਮੀਡੀਆ ਜਿਹੜਾ ਸੋਸ਼ਲ ਮੀਡੀਆ, ਉਹ ਵੀ ਰਜਿਸਟ੍ਰੇਸ਼ਨ ਚੈਨਲ ਹੁੰਦੇ ਆ, ਉਹਨਾਂ ਦੇ ਉੱਤੇ ਜਦੋਂ ਚੱਲ ਗਿਆ ਵੀ ਰੇਪ ਹੋਇਆ ਵਿਆ, ਉਹਨਾਂ ਦੇ ਉੱਤੇ ਚੱਲ ਗਿਆ ਵੀ ਬਾਬਾ ਕਸੂਰਵਾਰ ਆ, ਕੁੜੀਆਂ ਸਾਹਮਣੇ ਆ ਗਈਆਂ, ਤੇ ਫਿਰ ਜੇ ਹਜੇ ਵੀ ਹਾਈ ਕੋਰਟ ਜਾਂ ਡੀ ਜੀ ਪੀ ਜਾਂ ਅਕਾਲ ਤਖਤ ਦੇ ਜਥੇਦਾਰ ਸਾਨੂੰ ਉਡੀਕ ਰਹੇ ਆ, ਤੇ ਫਿਰ ਤਾਂ ਗੁੰਗੇ ਬੋਲੇ ਆ ਨਾ।
ਹਾਂਜੀ। ਹੂੰ ਹੂੰ ਹਾਂਜੀ। ਹੂੰ ਹੂੰ
ਜਦੋਂ ਉਹਨਾਂ ਨੂੰ ਚੈਨਲਾਂ ਤੋਂ ਸਮਝ ਨਹੀਂ ਆਈ, ਹਾਲਾਂਕਿ ਉਹਨਾਂ ਦਾ ਫਰਜ਼ ਸੀ ਜਗਰਾਉਂ ਆ ਕੇ ਪਰਿਵਾਰ ਨੂੰ ਮਿਲਦੇ, ਉਹਨਾਂ ਦਾ ਫਰਜ਼ ਸੀ ਵੀ ਮੇਰੇ 'ਤੇ ਦੋਸ਼ ਲੱਗਿਆ ਮੈਨੂੰ ਮਿਲਦੇ, ਜਿਨ੍ਹਾਂ ਨੇ ਪਰਚਾ ਕੱਟਿਆ ਪੁਲਿਸ ਨੂੰ ਮਿਲਦੇ।
ਹੂੰ ਹੂੰ ਹੂੰ
ਉਹ ਤਾਂ ਆਪਦੀਆਂ ਗੱਦੀਆਂ 'ਤੇ ਬੈਠੇ ਹੀ ਭਾਲੀ ਜਾਂਦੇ ਆ ਵੀ ਲੈ ਵੀਡੀਓ ਵੇਖ ਲਈਏ, ਜੇ ਦਿਖ ਗਈ ਤਾਂ ਠੀਕ ਆ ਤੇ ਨਹੀਂ ਤਾਂ ਨਹੀਂ ਸੀ।
ਪਰ ਜਿਨ੍ਹਾਂ ਕੁੜੀਆਂ ਪਿੱਛੇ ਤੁਸੀਂ ਮੁੱਦਾ ਚੁੱਕ ਰਹੇ ਹੋ, ਦੱਸਿਆ ਜਾ ਰਿਹਾ ਕਿ ਉਹ ਤਾਂ ਕੁੜੀਆਂ ਹੀ ਮੁੱਕਰ ਰਹੀਆਂ ਨੇ। ਦੂਜੇ ਪਾਸੇ ਉਹਦਾ ਭਰਾ ਸਰੇਆਮ ਕਹਿ ਰਿਹਾ ਕਿ ਮੇਰੀ ਭੈਣ ਆਪਣੀ ਮਰਜ਼ੀ ਨਾਲ ਗਿਆ, ਅੰਮ੍ਰਿਤਪਾਲ ਮਹਿਰੋਂ ਨੂੰ ਕੀ?
ਉਹ ਤਾਂ ਕਿਸੇ ਨੇ ਸੁਨੇਹਾ ਦਿੱਤਾ ਸੀ, ਅਸੀਂ ਉਵੇਂ ਹੀ ਦੱਸਣਾ ਸੀ।
ਹੂੰ
ਠੀਕ ਆ, ਉਹ ਉਸੇ ਕੁੜੀ ਦੇ ਆਧਾਰ 'ਤੇ ਹੁਣ ਪਰਚਾ ਦਰਜ ਹੋਇਆ ਨਾ, ਆਪਦੀ ਮਰਜ਼ੀ ਨਾਲ ਕੁੜੀ ਨੇ ਪਰਚਾ ਦਰਜ ਕਰਾਇਆ।
ਹੂੰ ਹੂੰ ਪਰ ਦੂਜੇ ਪਾਸੇ ਐਸਜੀਪੀਸੀ ਨੂੰ ਤੁਸੀਂ ਕਦੇ ਸ਼ਿਕਾਇਤ ਨਹੀਂ ਕਰੀ ਕਿ ਭਾਈ ਇਹ ਮੇਰੇ ਨਾਲ ਹੋ ਰਿਹਾ, ਧੱਕਾ ਹੋ ਰਿਹਾ?
ਬਾਈ ਉਹ ਬਾਈ ਨਹੀਂ ਯਾਰ ਬਾਈ, ਉਹਨਾਂ ਨੂੰ ਦੇਖੋ, ਉਹਨਾਂ ਨੂੰ ਪਤਾ ਇਸ ਗੱਲ ਦਾ।
ਹੂੰ
ਜੇ ਮੰਨ ਲਓ ਤੈਨੂੰ ਪਤਾ ਵੀ ਤੇਰੇ ਜਵਾਕ ਨੂੰ ਕਿਸੇ ਨੇ ਕੁੱਟਤਾ, ਤੂੰ ਆਪ ਹੀ ਜਾਏਂਗਾ ਕਿ ਤੂੰ ਇਹ ਕਹੇਂਗਾ ਵੀ ਜੇ ਮੇਰਾ ਜਵਾਕ ਹੁਕਮ ਲਾਊਗਾ ਮੈਂ ਤਾਂ ਜਾਊਂਗਾ?
ਹੂੰ ਹੂੰ
ਆਪ ਹੀ ਤੁਰੋਂਗੇ ਨਾ। ਉਹ ਸਾਡਾ ਪਿਓ ਆ, ਖਾਲਸਾ ਦਾ ਜਥੇਦਾਰ ਆ, ਉਹਨੂੰ ਚਾਹੀਦਾ ਵੀ ਮੇਰੇ ਜਵਾਕਾਂ ਨਾਲ ਕੀ ਕੁਛ ਹੋ ਰਿਹਾ, ਵੀ ਚੱਕੋ ਗੱਡੀਆਂ ਆਪਾਂ ਜਗਰਾਉਂ ਚੱਲੀਏ, ਜਿਹੜਾ ਕਸੂਰਵਾਰਾਂ ਨੂੰ ਸਜ਼ਾ ਦਈਏ।
ਹੂੰ ਹੂੰ
ਜਿਹੜਾ ਕੰਮ ਮੈਂ ਕਰ ਰਿਹਾ ਤਾਂ ਉਹਨਾਂ ਦਾ ਕਰਨ ਦਾ ਫਰਜ਼ ਆ।
ਪਰ ਤੁਸੀਂ ਮੱਥਾ ਲਾਉਂਦੇ ਹੋ ਵੱਡੇ ਵੱਡੀ ਧਿਰਾਂ ਦੇ ਨਾਲ, ਭਾਵੇਂ ਕਦੇ ਤੁਸੀਂ ਦਿੱਲੀ ਪਹੁੰਚਦੇ ਹੋ, ਕਦੇ ਕਲਕੱਤੇ ਪਹੁੰਚਦੇ ਹੋ, ਕਦੇ ਤੁਸੀਂ ਇਸ ਡੇਰੇ ਦੇ ਨਾਲ ਤੁਸੀਂ ਮੱਥਾ ਲਾਇਆ, ਤੁਹਾਨੂੰ ਇਹ ਨਹੀਂ ਲੱਗਦਾ ਕਿ ਪਿੱਛੇ ਮੇਰੇ ਕੋਈ ਇੰਨੀ ਸਪੋਰਟ ਨਹੀਂ ਹੈ, ਪਿੱਛੇ ਕੋਈ ਮੇਰੇ ਨਾਲ ਖੜਿਆ ਨਹੀਂ, ਉਸ ਦੇ ਬਾਵਜੂਦ ਤੁਸੀਂ ਸ਼ਰੇਆਮ ਜਾ ਕੇ ਉਹਨੂੰ ਉਸ ਡੇਰੇ ਵਿੱਚ ਜਾ ਕੇ ਉਹਨੂੰ ਧਮਕਾ ਰਹੇ ਹੂੰ
ਅਸਲ ਦੇ ਵਿੱਚ ਕੋਈ ਵੀ ਸ਼ਰੇਆਮ ਨਹੀਂ ਹੁੰਦਾ, ਮੱਥਾ ਲਾਉਣਾ ਕੀ ਹੁੰਦਾ, ਇਹ ਸੰਸਾਰ ਮੌਤ ਤੋਂ ਡਰਦਾ।
ਹੂੰ ਤੁਹਾਨੂੰ ਮੌਤ ਦਾ ਡਰ ਨਹੀਂ?
ਜਦੋਂ ਤੁਸੀਂ ਨਹੀਂ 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 ਕਿਉਂਕਿ ਉਹ ਸਾਨੂੰ ਕਲੀਅਰ ਆ, ਜਿਉਣਾ ਝੂਠ ਆ, ਮਰਨਾ ਸੱਚ ਆ।
ਹੂੰ ਹੂੰ
ਮੌਤ ਹੋ ਸਕਦਾ ਘੰਟੇ ਕੁ ਨੂੰ ਆ ਜੇ, ਹੋ ਸਕਦਾ ਕੱਲ੍ਹ ਨੂੰ ਮਰ ਜਾਈਏ, ਪਰ ਜਿਉਂਦੇ ਜੀ ਜਿਹੜੀਆਂ ਸੱਚਾਈਆਂ ਸੀ ਉਹ ਅਸੀਂ ਦਿਲ 'ਚ ਕਿਉਂ ਲੈ ਕੇ ਜਾਈਏ?
ਹੂੰ ਹੂੰ ਹੂੰ
ਜਾਂ ਤਾਂ ਕੋਈ ਐਸੇ ਪੀਰ ਪੈਗੰਬਰ ਗੁਰੂ ਦਾ ਨਾਂ ਦੱਸੋ ਜਿਹੜਾ ਜਿਉਂਦਾ।
ਹੂੰ
ਸਰੀਰਕ ਤੌਰ 'ਤੇ ਫਤਿਹ ਹੋ ਗਿਆ ਸਭ ਦਾ ਮੋਰਚਾ, ਤੂੰ ਵੀ ਮਰ ਜਾਣਾ, ਮੈਂ ਵੀ ਮਰ ਜਾਣਾ ਬਾਈ।
ਹੂੰ ਹੂੰ
ਜੇ ਇਹਨੇ ਸੰਘਰਸ਼ ਕੀਤਾ, ਵੇਖੋ ਕਮਾਈਆਂ ਦੋਵੇਂ ਜ਼ਰੂਰੀ ਆ, ਇੱਥੋਂ ਲਈ ਵੀ ਉਹ ਤੁਸੀਂ ਕਰ ਰਹੇ ਆ ਮੈਂ ਕਰਾਈ, ਉੱਥੋਂ ਲਈ ਵੀ ਜਿਹੜੀਆਂ ਮੈਂ ਕਰ ਰਿਹਾ।
ਹੂੰ ਹੂੰ
ਦੋ ਧਿਰਾਂ ਬੈਠੀਆਂ, ਕਮਾਈਆਂ ਵੱਖੋ ਵੱਖਰੀਆਂ, ਮੇਰੀਆਂ ਮੈਨੂੰ ਮੁੱਲ ਉੱਥੇ ਜਾ ਕੇ ਮਿਲ ਜਾਣਾ ਤੇ ਤੁਹਾਨੂੰ ਇੱਥੇ ਮਿਲ ਜਾਣਾ।
ਹੂੰ ਹੂੰ ਹੂੰ। ਕਈ ਲੋਕ ਤਾਂ ਇਹ ਵੀ ਕਹਿ ਰਹੇ ਨੇ ਕਿ ਬਾਬੇ ਦੀ ਡੀਲ ਜਿਹੜੀ ਅੰਮ੍ਰਿਤਪਾਲ ਮਹਿਰੋਂ ਨਾਲ ਹੋਈ ਸੀ ਫੋਰਚੂਨਰ ਗੱਡੀ ਦੇ ਨਾਲ ਪੈਸਿਆਂ ਦੀ, ਕਿ ਅੰਮ੍ਰਿਤਪਾਲ ਮਹਿਰੋਂ ਹੋਰ ਡਿਮਾਂਡ ਵੱਧ ਕਰਦਾ ਸੀ, ਜਿਸ ਨੂੰ ਲੈ ਕੇ ਬਾਬੇ ਨਾਲ ਸਹਿਮਤੀ ਨਹੀਂ ਬਣੀ, ਉਸ ਤੋਂ ਬਾਅਦ ਜਾ ਕੇ ਖੁਲਾਸੇ।
ਮੇਰੀ ਡਿਮਾਂਡ ਸੀ, ਮੇਰੇ ਨਾਲ ਸਾਡਾ ਰਾਜੀਨਾਮਾ ਹੁੰਦਾ ਸੀ, ਮੇਰੀ ਡਿਮਾਂਡ ਸੀਗੀ, ਮੈਂ ਉਹਦਾ ਸਿਰ ਮੰਗਿਆ ਸੀ, ਮੈਨੂੰ ਉਹਨੇ ਉਹ ਦਿੱਤਾ ਨਹੀਂ।
ਹੂੰ ਹੂੰ ਹੂੰ
ਮੈਂ ਕਿਹਾ ਤੇਰਾ ਸਿਰ ਲੈ ਕੇ ਜਾਣਾ, ਆਪਣੀ ਡੀਲ ਡਨ।
ਹੂੰ
ਉਹ ਮੰਨਿਆ ਨਹੀਂ ਤੇ ਫਿਰ ਉਹਦੇ ਛਿੱਤਰ ਪੈ ਗਏ।
ਹੂੰ ਪਰ ਇਸ ਨੂੰ ਲੈ ਕੇ ਵਾਰ-ਵਾਰ ਇਹੀ ਗੱਲ ਸਾਹਮਣੇ ਆਉਂਦੀ ਹੈ ਕਿ ਤੁਸੀਂ ਜਾ ਕੇ ਡੇਰੇ ਦੇ ਵਿੱਚ ਉਹਨਾਂ ਦੇ ਕੁੱਟਮਾਰ ਵੀ ਕੀਤੀ ਹੈ।
ਡੇਰੇ ਵਿੱਚ ਨਹੀਂ ਕੀਤੀ, ਡੇਰੇ ਤੋਂ ਬਾਹਰ ਕੀਤੀ ਆ।
ਹੂੰ ਬਾਹਰ ਲੈ ਕੇ ਕੁੱਟਿਆ, ਪਰ ਇਹ ਕਾਨੂੰਨ ਤੋਂ ਉਲਟ ਨਹੀਂ ਹੈ?
ਹਾਂ,
ਬਿਲਕੁਲ ਕਾਨੂੰਨ ਦੇ ਧੱਜੀਆਂ ਨਹੀਂ ਹੈ।
ਜੇ ਤੇ ਕੋਈ ਤੁਹਾਡੀ ਲੜਕੀ ਨੂੰ ਕੋਈ ਹੱਥ ਪਾ ਲੂ ਇੱਜ਼ਤ ਨੂੰ, ਤੇ ਫਿਰ ਤੁਸੀਂ ਕਾਨੂੰਨ ਕੋਲ ਜਾਓ।
ਹੂੰ ਉਹ ਸੰਵਿਧਾਨ ਨਾਮ ਦੀ ਵੀ ਕੋਈ ਚੀਜ਼ ਹੁੰਦੀ ਹੈ ਜੀ।
ਸੰਵਿਧਾਨ ਨਾਂ ਦੀ ਚੀਜ਼ ਬਾਅਦ ਚ ਲਾਗੂ ਹੁੰਦੀ ਆ, ਪਹਿਲੋਂ ਤਾਂ ਧਰਮ ਦੇ ਨਾਂ ਦੀ ਹੁੰਦੀ ਆ।
ਹੂੰ ਹੂੰ
ਸਾਡੇ ਤਾਂ ਅਕਾਲ ਤਖਤ ਸਾਹਿਬ ਤੇ ਦੋ ਨਿਸ਼ਾਨ ਲੱਗੇ ਆ, ਧਰਮ ਦਾ ਉੱਚਾ, ਸਿਆਸਤ ਦਾ ਨੀਵਾਂ। ਪਹਿਲੋਂ ਅਸੀਂ ਧਰਮ ਦਾ ਨਿਸ਼ਾਨ ਸਾਹਿਬ ਵਰਤ ਕੇ ਬਾਬਾ ਕੁੱਟਤਾ ਤੇ ਮੁੜ ਕੇ ਅਸੀਂ ਸਿਆਸਤ ਲਈ ਥਾਣੇ ਉੱਠ ਗਏ ਬਸ।
ਹੂੰ ਪਰ ਪ੍ਰਸ਼ਾਸਨ ਨੂੰ ਤੁਸੀਂ ਸ਼ਰੇਆਮ ਕਾਨਫਰੰਸ ਚੇਤਾਵਨੀ ਦਿੱਤੀ ਹੈ ਕਿ ਪ੍ਰਸ਼ਾਸਨ ਸਮਝ ਲਵੇ, ਨਹੀਂ ਤਾਂ ਆਉਣ ਵਾਲੇ ਦਿਨਾਂ ਵਿੱਚ ਹਾਲਾਤ ਹੋਰ ਤਰੀਕੇ ਦੇ ਹੋਣਗੇ। ਉਹ ਚੇਤਾਵਨੀ ਕੀ ਹੈ ਫਿਰ?
ਉਹ ਚੇਤਾਵਨੀ ਜਿਹੋ ਜਿਹੀ ਬਾਬੇ ਨਾਨਕ ਨੇ ਬਾਬਰ ਨੂੰ ਦਿੱਤੀ ਸੀ, ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਹਾਂਗੀਰ ਨੂੰ ਦਿੱਤੀ ਸੀ ਤੇ ਦਸਵੇਂ ਪਾਤਸ਼ਾਹ ਨੇ ਔਰੰਗਜ਼ੇਬ ਨੂੰ ਦਿੱਤੀ ਸੀ, ਇਹ ਉਹੀ ਬਾਣਾ ਵਾ ਤੇ ਉਸੇ ਬਾਣੇ ਨੇ ਚੇਤਾਵਨੀ ਹੋਣ ਵਾਲੀ ਸਰਕਾਰ ਨੂੰ ਦੇਤੀ।
ਕੀ ਐਕਸ਼ਨ ਹੈ ਹੁਣ ਅਗਲਾ ਕੀ ਹੈ?
ਐਕਸ਼ਨ ਤਾਂ ਹੁਣ ਘਰੇ ਜਾ ਕੇ ਫੋਨ ਫਾਨ ਔਨ ਕਰਾਂਗੇ ਤੇ ਪਤਾ ਲੱਗੂਗਾ।
ਨਾ ਫਿਰ ਹੁਣ ਇੱਥੇ ਡਰ ਸੀ ਕੋਈ ਕਾਨਫਰੰਸ ਕਰਨ ਦਾ ਵੀ?
ਨਾ, ਕੋਈ ਡਰ ਨਹੀਂ, ਜੇ ਡਰ ਹੁੰਦਾ ਕਾਹਤੋਂ ਬੈਠ ਗਏ ਅਸੀਂ?
ਕੋਈ ਰੋਕ ਰੋਕ ਰਿਹਾ ਨਹੀਂ, ਕੋਈ ਰੋਕ ਰਿਹਾ ਸੀ ਕਾਨਫਰੰਸ ਕਰਨ? ਤੁਸੀਂ ਕਿਹਾ ਕਾਨਫਰੰਸ ਦੇ ਵਿੱਚ?
ਕੌਣ ਰੋਕੀ ਜਾਣ, ਰੋਕਦੇ ਤਾਂ ਉਹ ਨਹੀਂ ਕੋਈ ਚੱਕਰ।
ਹੂੰ
ਵੇਖੋ ਮੈਂ ਤੁਹਾਨੂੰ ਦੱਸਦਾ, ਜੇ ਡਰ ਹੋਵੇ ਤਾਂ ਐਸ ਐਸ ਪੀ ਦਾ, ਡੀ ਐਸ ਪੀ ਦਾ, ਐਸ ਐਚ ਓ ਦਾ ਨਾਂ ਲੈਣਾ ਕੋਈ ਖੇਡ ਪਈ ਹੈ?
ਹੂੰ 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 ਤੁਹਾਡੇ ਕੋਲ ਹੁਣੇ ਦੇਖਿਆ ਸੀ ਕਾਨਫਰੰਸ ਦੇ ਵਿੱਚ ਕਿ ਬੀਬੀ ਹੋਰ ਪਹੁੰਚ ਗਈ ਹੈ ਕਿ ਉਹਦੇ ਨਾਲ ਕਿਸੇ ਬਾਬੇ ਨੇ ਬਲਾਤਕਾਰ ਕਰਿਆ, ਉਹਦਾ ਮੁੱਦਾ ਚੁੱਕੋਗੇ ਹੁਣ?
ਮੌਜੂਦਾ ਅਫਸਰ ਨੇ, ਤੇ ਗਾਂਹ ਫਿਰ ਹੁਣ ਨਹੀਂ ਨਹੀਂ, ਉਹ ਮੁੱਦਾ ਹੋਰ ਹਿਸਾਬ ਦਾ ਵਾ, ਐ ਨਹੀਂ ਹੈਗਾ, ਜ਼ਰੂਰੀ ਨਹੀਂ ਹੈ।
ਹਾਂਜੀ। ਹੂੰ
ਸਾਰੇ ਮੁੱਦੇ ਵੇਖ ਕੇ ਵੈਰੀਫਾਈ ਕੀਤੇ ਜਾਂਦੇ ਆ।
ਹੂੰ
ਤੁਸੀਂ ਮੈਨੂੰ ਕਹਿ ਦੋਗੇ ਵੀ ਮੇਰੀ ਇੱਜ਼ਤ ਲੁੱਟੀ ਗਈ, ਕਿਸੇ ਲੜਕੀ ਨੇ ਕਹਿਤਾ, ਮੈਂ ਜਾ ਕੇ ਬੰਦਾ ਥੋੜ੍ਹੀ ਮਾਰ ਦੂੰ।
ਹੂੰ
ਉਹਨੇ ਕੁੜੀ ਨੇ ਦੱਸਿਆ, ਮੈਂ ਕਿਹਾ ਠੀਕ ਆ, ਤੇਰੀ ਸੁਣ ਲਈ, ਹੁਣ ਬਾਬੇ ਤੋਂ ਪੁੱਛ ਲੈਂਦੇ ਆ। ਬਾਬਾ ਮੰਨ ਗਿਆ।
ਹੂੰ
ਬਾਬਾ ਸਾਨੂੰ ਜਵਾਬ ਦੇ ਦਿੰਦਾ ਮੈਂ ਨਹੀਂ, ਫਿਰ ਅਸੀਂ ਹੋਰ ਡੂੰਘਾਈ ਨਾਲ ਜਾਂਚ ਕਰਦੇ।
ਬਾਬਾ ਜੀ, ਤੁਸੀਂ ਕਾਨਫਰੰਸ ਦੇ ਵਿੱਚ ਇਮੋਸ਼ਨਲ ਹੋਏ ਹੋ, ਮਤਲਬ ਕਿ ਇੱਕ ਤਰ੍ਹਾਂ ਦਾ ਮਨ ਟੁੱਟ ਜਾਂਦਾ ਬੰਦਾ ਜਦੋਂ ਕੋਈ ਮੁੱਦਾ ਚੁੱਕਦਾ ਹੈ।
ਮਨ ਟੁੱਟਦਾ, ਮਨ ਟੁੱਟਿਆ ਤਾਂ ਕਰਕੇ ਵੀ ਸਾਨੂੰ ਐਂ ਆ ਵੀ ਅਸੀਂ ਯਤੀਮ ਆ, ਅਸੀਂ ਔਲਾਦ ਤਾਂ ਹੈ ਪਰ ਸਾਡੇ ਸਿਰ ਤੇ ਪਿਓ ਨਹੀਂ ਹੈ।
ਹਾਂ। ਹੂੰ ਹੂੰ
ਸਾਡਾ ਧਾਰਮਿਕ ਪਿਓ ਜਿਉਂਦਾ ਹੋਵੇ ਤੇ ਨਾ ਸਾਡੇ ਧੀਆਂ ਦੀ ਪੱਤ ਲੁੱਟੇ, ਨਾ ਸਾਡੇ ਗ੍ਰੰਥਾਂ ਦੀ ਬੇਅਦਬੀ ਹੋਵੇ ਤੇ ਨਾ ਸਾਨੂੰ ਡਰ ਹੋਵੇ ਕਿਸੇ ਗੱਲ ਦਾ।
ਹੂੰ
ਹੁਣ ਸਾਡੇ ਹੀ ਧਰਮ ਦੀਆਂ ਬੱਚੀਆਂ ਦੀ ਪੱਤ ਲੁੱਟੀ ਗਈ, ਸਾਡੇ ਹੀ ਧਰਮ ਦੇ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਗਈ ਆ, ਤੇ ਜਿਨ੍ਹਾਂ ਨੇ ਇਸ ਚੀਜ਼ ਨੂੰ ਰੋਕਣਾ ਵਾ ਉਹ ਚੁੱਪ ਬੈਠੇ ਆ, ਤੇ ਜਿਹਨੇ ਰੋਕਤਾ ਤੇ ਉਹਨੂੰ ਮਰਨ ਦੀਆਂ ਧਮਕੀਆਂ ਦੇਈ ਜਾਂਦੇ।
ਹੂੰ
ਇਮੋਸ਼ਨਲ ਨਾ ਹੋਈਏ ਤੇ ਹੋਈਏ ਕੀ?
ਪਰ ਇੱਕ ਇੱਕ ਗੱਲ ਹੁੰਦੀ ਬਾਬਾ ਜੀ ਕਿ ਮਨ 'ਚ ਦੁੱਖ ਹੁੰਦਾ ਇਸ ਚੀਜ਼ ਦਾ ਕਿ ਜਿਨ੍ਹਾਂ ਪਿੱਛੇ ਮੁੱਦੇ ਚੁੱਕ ਰਹੇ ਹੋ ਉਹੀ ਜਾ ਕੇ ਧੀਰਾਂ ਵਿਕ ਜਾਂਦੀਆਂ ਪੈਸਿਆਂ ਦੇ ਵਿੱਚ ਫਿਰ ਉੱਥੇ।
ਉਹ ਤਾਂ ਛੱਡ ਦੋ ਨਾ, ਉਹ ਗੱਲਬਾਤ ਹੋਰ ਆ, ਬਦਲ ਜਾਣ।
ਹੂੰ ਨਹੀਂ ਹੁੰਦਾ ਤਾਂ ਹੈ ਮਨ 'ਚ ਨਾ।
ਤੁਹਾਡਾ ਵੇਖੋ, ਉਹ ਕਹਿੰਦੇ ਹੁੰਦੇ ਆ ਵੀ ਹਾਰਨ ਵਜਾਉਣਾ ਸਖਤ ਮਨਾ ਵਾ, ਸਿੱਖ ਕੌਮ ਸੁੱਤੀ ਪਈ ਆ।
ਹੂੰ ਹੂੰ
ਤੁਹਾਡਾ ਫਰਜ਼ ਤੁਸੀਂ ਆਪਦਾ ਨਿਭਾਓ।
ਹੂੰ
ਦਰਬਾਰ ਸਾਹਿਬ ਨਰਸਿੰਘਾ ਵੱਜ ਜਾਣਾ, ਕੋਈ ਜੁੱਲੀ ਬਿਸਤਰੇ ਚੋਂ ਨਿਕਲੇ ਜਾਂ ਨਾ ਨਿਕਲੇ।
ਹੂੰ
ਅਸੀਂ ਆਪਦੀ ਜਿਹੜੀ ਗੱਲਬਾਤ ਹੈਗੀ ਰੱਖਣੀ ਆ, ਕੋਈ ਸੁਣੇ ਜਾਂ ਨਾ ਸੁਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਾਹਿਬ ਵਾਹਿਗੁਰੂ ਜੀ ਕੀ ਫਤਿਹ। ਬਿਲਕੁਲ, ਤੁਸੀਂ ਦੇਖੋ ਕਿ ਸਨ ਅੰਮ੍ਰਿਤਪਾਲ ਸਿੰਘ ਮਹਿਰੋਂ, ਜਿਨ੍ਹਾਂ ਨੇ ਵੱਡਾ ਮੁੱਦਾ ਚੁੱਕਿਆ ਹੋਇਆ ਹੈ, ਜਿਸ ਨੂੰ ਲੈ ਕੇ ਬਾਬਾ ਬਲਜਿੰਦਰ ਸਿੰਘ ਚਰਨਘਾਟ ਵਾਲੇ ਬਾਬੇ ਦੇ ਉੱਤੇ ਪਰਚੇ ਦਰਜ ਕਰਵਾਏ ਨੇ। ਕਈ ਕੁੜੀਆਂ ਸਾਹਮਣੇ ਆਈਆਂ ਨੇ, ਜਿਸ ਨੂੰ ਲੈ ਕੇ ਆਉਣ ਵਾਲੇ ਦਿਨਾਂ 'ਚ ਹੋਰ ਵੀ ਵੱਡੇ ਖੁਲਾਸੇ ਹੋਣਗੇ। ਹੁਣ ਇਹਨਾਂ ਨੂੰ ਦੱਸਿਆ ਜਾ ਰਿਹਾ ਧਮਕੀਆਂ ਮਿਲ ਰਹੀਆਂ ਨੇ ਪ੍ਰਸ਼ਾਸਨ ਵੱਲੋਂ ਵੀ, ਦੂਜੇ ਪਾਸੇ ਕਈ ਬਾਹਰੋਂ ਵੀ ਫੋਨ ਆ ਰਹੇ ਨੇ। ਇਸ ਨੂੰ ਲੈ ਕੇ ਇਹਨਾਂ ਨੇ ਅੱਜ ਵੱਡੇ ਖੁਲਾਸੇ ਪ੍ਰੈਸ ਕਾਨਫਰੰਸ ਦੇ ਵਿੱਚ ਕੀਤੇ ਨੇ। ਦੇਖਦੇ ਆਉਣ ਵਾਲੇ ਦਿਨਾਂ 'ਚ ਹੁਣ ਸਾਹਮਣੇ ਕੀ ਨਿਕਲ ਕੇ ਆਉਂਦਾ ਕਿ ਵਾਕਈ ਬਾਬੇ ਦੇ ਖਿਲਾਫ ਜਿਹੜੀ ਕੁੜੀਆਂ ਸਾਹਮਣੇ ਆਈਆਂ ਨੇ ਉਹ ਹੋਰ ਮਾਮਲੇ ਦਰਜ ਕਰਾਉਂਦੇ ਨੇ ਬਾਬੇ ਦੇ ਖਿਲਾਫ, ਜਾਂ ਫਿਰ ਅੰਮ੍ਰਿਤਪਾਲ ਸਿੰਘ ਨੂੰ ਕਿਸੇ ਹੋਰ ਕੇਸ ਦੇ ਵਿੱਚ ਫਸਾਉਣ ਦੀਆਂ ਜੋ ਸਾਜ਼ਿਸ਼ਾਂ ਚੱਲ ਰਹੀਆਂ ਨੇ ਉਹ ਪੂਰੀਆਂ ਹੁੰਦੀਆਂ ਨੇ, ਤਾਂ ਆਉਣ ਵਾਲਾ ਸਮਾਂ ਦੱਸੇਗਾ। ਤੁਹਾਡੇ ਕੈਮਰਾਮੈਨ ਸੁਮਿਤ ਦੇ ਨਾਲ ਹਰਤੇਜ ਸਿੰਘ।